Students, welcome again. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ Nature of Social Studies, ਸਮਾਜਿਕ ਅਧਿਐਨ ਦਾ ਸਰੂਪ ਜਾਂ ਜਿਹੜੀ ਪ੍ਰਕਿਰਤੀ ਹੈ ਉਹ ਕਿਸ ਤਰ੍ਹਾਂ ਦੀ ਹੈ। ਫਸਟ ਇਹਦੇ ਵਿੱਚ ਹੈ ਕੰਪਾਊਂਡ ਸਬਜੈਕਟ। ਹੁਣ ਜਿਹੜਾ SST subject ਹੈ ਕੰਪਾਊਂਡ, ਕੰਪਾਊਂਡ ਮੀਨਸ ਇਹਦੇ ਵਿੱਚ ਇਹ ਮਿਸ਼ਰਿਤ ਹੈ। ਇਹਦੇ ਵਿੱਚ ਅਸੀਂ ਇਕੱਲੇ ਇੱਕ ਚੀਜ਼ ਬਾਰੇ ਅਧਿਐਨ ਨਹੀਂ ਕਰਦੇ। ਇਹਦੇ ਵਿੱਚ ਦੇਖੋ, ਅਸੀਂ ਜੀਓਗ੍ਰਾਫੀ ਵੀ ਪੜ੍ਹਦੇ ਹਾਂ, ਸਿਵਿਕਸ, ਇਕਨੋਮਿਕਸ ਤੇ ਨਾਲ ਨਾਲ ਹਿਸਟਰੀ। ਹੁਣ ਇਹ ਅਸੀਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਅਸੀਂ ਇੱਕ ਚੀਜ਼ ਦੀ ਸਟੱਡੀ ਕਰਦੇ ਹਾਂ। ਇਹ ਕੰਪਾਊਂਡ ਸਬਜੈਕਟ ਹੈ ਜਿਹਦੇ ਵਿੱਚ ਅਸੀਂ ਕਈ ਜਿਹੜੇ ਹਿਊਮਨ ਬੀਇੰਗ ਦੇ ਨਾਲ ਜਿਹੜੇ ਸੰਬੰਧਿਤ ਵਿਸ਼ੇ ਨੇ, ਉਹਨਾਂ ਨੂੰ ਮਿਲਾ ਕੇ ਪੜ੍ਹਦੇ ਹਾਂ। ਨੈਕਸਟ ਹੈ ਡਾਇਨਾਮਿਕ ਸਬਜੈਕਟ। ਡਾਇਨਾਮਿਕ ਮੀਨਸ ਗਤੀਸ਼ੀਲ ਸਬਜੈਕਟ ਹੈ, ਗਤੀਸ਼ੀਲ ਵਿਸ਼ਾ ਹੈ। ਇਹਦੇ ਵਿੱਚ ਜਿਹੜੀਆਂ ਟਾਈਮ ਟੂ ਟਾਈਮ ਚੇਂਜਸ ਆਉਂਦੀਆਂ ਰਹਿੰਦੀਆਂ ਨੇ, ਜਿਵੇਂ ਕਿ ਜੋ ਪੁਰਾਣਾ ਸਾਡਾ ਹਿਸਟਰੀ ਦੇ ਵਿੱਚ ਬੀਤ ਗਿਆ ਤੇ ਅੱਜ ਅਸੀਂ ਉਹਨੂੰ ਪੜ੍ਹ ਰਹੇ ਹਾਂ, ਤੇ ਜੋ ਅੱਜ ਅਸੀਂ ਐਕਟੀਵਿਟੀਜ਼ ਹੋ ਰਹੀਆਂ ਨੇ ਸਾਡੇ ਸਮਾਜ ਦੇ ਵਿੱਚ, ਉਹ ਫਿਊਚਰ ਦਾ ਇਤਿਹਾਸ ਹੈ। ਮੀਨਸ ਅੱਜ ਜੋ ਹੋ ਰਿਹਾ ਉਹ ਕੱਲ੍ਹ ਦੀ ਹਿਸਟਰੀ ਬਣ ਜੇਗੀ। ਤੇ ਵੈਸੇ ਵੀ ਇਹਦੇ ਵਿੱਚ ਜੋ ਚੇਂਜਸ ਆ ਰਹੀਆਂ ਨੇ ਸਾਡੇ ਸਮਾਜ ਦੇ ਵਿੱਚ, ਉਹਦੇ ਅਕੋਰਡਿੰਗ ਹੀ ਜਿਹੜਾ ਸਬਜੈਕਟ ਹੈ ਇਹ, ਇਹਦੇ ਵਿੱਚ ਕਰਿਕੂਲਮ ਐਡ ਕੀਤਾ ਜਾਂਦਾ। ਇਸ ਕਰਕੇ ਇਹ ਸਬਜੈਕਟ ਡਾਇਨਾਮਿਕ ਹੈ, ਗਤੀਸ਼ੀਲ ਹੈ। ਰੀਅਲਿਸਟਿਕ ਸਟੱਡੀ, ਇਹ ਰੀਅਲਿਸਟਿਕ ਸਟੱਡੀ ਵੀ ਹੈ। ਰੀਅਲਿਸਟਿਕ ਮੀਨਸ ਅਸਲੀਅਤ, ਵਾਸਤਵਿਕ ਸਟੱਡੀ। ਇਹ ਸਾਡੇ ਸਮਾਜ ਦੇ ਵਿੱਚ ਜੋ ਕੁਛ ਪਾਸਟ ਦੇ ਵਿੱਚ ਹੋਇਆ, ਉਹ ਅਸੀਂ ਪ੍ਰੈਜ਼ੈਂਟ ਦੇ ਵਿੱਚ ਪੜ੍ਹ ਰਹੇ ਹਾਂ, ਤੇ ਜੋ ਕੁਝ ਪ੍ਰੈਜ਼ੈਂਟ ਦੇ ਵਿੱਚ ਹੋ ਰਿਹਾ ਉਹ ਅਸੀਂ ਐਕਚੁਅਲ ਦੇ ਵਿੱਚ ਦੇਖ ਰਹੇ ਹਾਂ। ਤੇ ਉਹੀ ਸਾਡੇ ਸਮਾਜ ਦੇ ਵਿੱਚ ਜੋ ਅਸੀਂ ਸਬਜੈਕਟ ਪੜ੍ਹਦੇ ਹਾਂ ਸੋਸ਼ਲ ਸਟੱਡੀਜ਼, ਉਹਦੇ ਵਿੱਚ ਇਹਨੂੰ ਸ਼ਾਮਿਲ ਕੀਤਾ ਜਾਂਦਾ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਕੰਮ ਧੰਦੇ ਖੇਤੀਬਾੜੀ ਨਾਲ ਲੋਕ ਜੁੜੇ ਹੋਏ ਨੇ ਜਾਂ ਕੁਝ ਹੋਰ ਪ੍ਰੋਫੈਸ਼ਨਸ ਨੇ। ਬੈਂਕਿੰਗ ਦਾ ਅਸੀਂ ਪੜ੍ਹਦੇ ਹਾਂ ਤੇ ਅਸੀਂ ਨਾਲ ਨਾਲ ਉਹ ਦੇਖ ਵੀ ਰਹੇ ਹਾਂ ਕਿ ਬੈਂਕ ਦਾ ਕੀ ਸਿਸਟਮ ਹੁੰਦਾ। ਤਾਂ ਇਹ ਸਾਰੇ ਕੀ ਨੇ? ਸਾਡੀ ਜਿਹੜੀ ਰੀਅਲਿਸਟਿਕ ਲਾਈਫ ਆ, ਉਹਦੇ ਨਾਲ ਸੰਬੰਧਿਤ ਨੇ। ਨੈਕਸਟ ਹੈ subject of prime importance. Prime means ਮੁੱਢਲੀ, ਇਹ ਮੁੱਢਲੇ ਮਹੱਤਵ ਵਾਲਾ ਸਬਜੈਕਟ ਹੈ, ਕਿਉਂਕਿ ਬਾਕੀ ਜਿਹੜੇ ਸਬਜੈਕਟਸ ਨੇ ਉਹਨਾਂ ਨੂੰ ਪੜ੍ਹਨ ਨਾਲ ਸਾਨੂੰ ਸਮਾਜ ਬਾਰੇ ਜਾਣਕਾਰੀ ਨਹੀਂ ਮਿਲਦੀ। ਰਹਿਣਾ ਅਸੀਂ ਸਮਾਜ ਦੇ ਵਿੱਚ ਹੈ, ਇਸ ਕਰਕੇ ਇਹ ਜਿਹੜਾ ਸਬਜੈਕਟ ਆ ਉਹ ਮੁੱਢਲੀ ਮਹੱਤਤਾ ਵਾਲਾ ਸਬਜੈਕਟ ਹੈ, ਕਿਉਂਕਿ ਇਹ ਸਾਨੂੰ ਪੂਰੇ ਸੰਸਾਰ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਦਿੰਦਾ ਹੈ, ਪਾਸਟ ਦੀ ਵੀ ਤੇ ਨਾਲ ਨਾਲ ਪ੍ਰੈਜ਼ੈਂਟ ਦੀ ਵੀ। ਹੁਣ ਜੇਕਰ ਦੇਖੋ ਇਲੈਕਸ਼ਨ ਹੁੰਦੀ ਹੈ ਤਾਂ ਸਾਨੂੰ ਨਾਲ ਦੀ ਨਾਲ ਜਿਹੜੀ ਇਨਫੋਰਮੇਸ਼ਨ ਉਹ ਮਿਲਦੀ ਹੈ ਕਿਉਂਕਿ ਜਿਹੜਾ ਸੋਸ਼ਲ ਸਟੱਡੀਜ਼ ਵਾਲਾ ਟੀਚਰ ਹੁੰਦਾ, ਜਦੋਂ ਉਹ ਬੱਚਿਆਂ ਨੂੰ ਉਸ ਤਰ੍ਹਾਂ ਦਾ ਚੈਪਟਰ ਪੜ੍ਹਾ ਰਿਹਾ ਹੁੰਦਾ ਤਾਂ ਨਾਲ ਨਾਲ ਜਿਹੜੀ ਉਹ ਇਨਫੋਰਮੇਸ਼ਨ ਉਹ ਵੀ ਬੱਚਿਆਂ ਨੂੰ ਦਿੰਦਾ ਹੈ। ਨੈਕਸਟ ਹੈ ਬੈਟਰਮੈਂਟ ਆਫ the humanity. ਤੇ ਜਿਹੜਾ ਸੋਸ਼ਲ ਸਟੱਡੀ ਸਬਜੈਕਟ ਹੈ, ਇਹਦੇ ਸੁਭਾਅ ਦੇ ਵਿੱਚ ਇਹ ਵੀ ਸ਼ਾਮਿਲ ਹੈ, ਕਿਉਂਕਿ ਇਹ ਮਨੁੱਖਤਾ ਦੀ ਬੈਟਰਮੈਂਟ ਦੇ ਲਈ, ਭਲਾਈ ਦੇ ਲਈ ਹੈ। ਇਹਦੇ ਵਿੱਚ ਜਿਹੜੇ ਪਾਸਟ ਦੀਆਂ ਘਟਨਾਵਾਂ ਕਿਉਂ ਸ਼ਾਮਿਲ ਕੀਤੀਆਂ ਜਾਂਦੀਆਂ ਨੇ? ਤਾਂ ਜੋ ਜਿਹੜਾ ਹਿਊਮਨ ਬੀਇੰਗ ਆ ਉਹ ਪ੍ਰੈਜ਼ੈਂਟ ਦੇ ਵਿੱਚ ਸਿੱਖ ਸਕੇ ਤੇ ਜੋ ਗਲਤੀਆਂ ਪਾਸਟ ਦੇ ਵਿੱਚ ਹੋ ਚੁੱਕੀਆਂ ਉਹਨਾਂ ਤੋਂ ਉਹ ਸਿੱਖੇ।
ਤੇ ਸੁਸਾਇਟੀ ਦੀ ਵੈਲਫੇਅਰ ਦੀ ਹੀ ਗੱਲ ਇਹਦੇ ਵਿੱਚ ਕੀਤੀ ਜਾਂਦੀ ਹੈ। ਨੈਕਸਟ ਹੈ ਐਮਫੈਸਿਸ ਔਨ ਹਿਊਮਨ ਰਿਲੇਸ਼ਨਸ਼ਿਪ। ਫਿਰ ਮਨੁੱਖੀ ਸੰਬੰਧਾਂ ਦੇ ਉੱਪਰ ਵੀ ਜ਼ੋਰ ਦਿੱਤਾ ਜਾਂਦਾ ਹੈ, ਕਿਉਂਕਿ ਭਾਵੇਂ ਅਸੀਂ ਕੰਟਰੀਜ਼ ਦੀ ਗੱਲ ਕਰੀਏ, ਭਾਵੇਂ ਅਸੀਂ ਨੈਸ਼ਨਲ ਲੈਵਲ ਦੀ ਗੱਲ ਕਰੀਏ, ਭਾਵੇਂ ਅਸੀਂ ਫੈਮਿਲੀ ਦੀ ਗੱਲ ਕਰੀਏ, ਤਾਂ ਇਹਦੇ ਵਿੱਚ ਜਿਹੜੇ ਹਿਊਮਨ ਰਿਲੇਸ਼ਨਸ਼ਿਪ ਨੇ, ਉਹ ਕਿਸੇ ਵੀ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਨੇ। ਜਿੰਨੀ ਦੇਰ ਤੱਕ ਜਿਹੜੇ ਹਿਊਮਨ ਰਿਲੇਸ਼ਨ ਨੇ ਪੋਜ਼ੀਟਿਵ ਰਹਿਣਗੇ, ਉਨੀ ਦੇਰ ਤੱਕ ਜਿਹੜੀ ਸੁਸਾਇਟੀ ਉਹ ਵਧੀਆ ਤਰੀਕੇ ਨਾਲ ਸਰਵਾਈਵ ਕਰੇਗੀ। ਐਸੇ ਤਰੀਕੇ ਨਾਲ ਦੋ ਕੰਟਰੀ ਵੀ ਨੇ। ਜੋ ਦੋ ਕੰਟਰੀਜ਼ ਦੇ ਵਿੱਚ ਆਪਸ ਦੇ ਵਿੱਚ ਕੋਈ ਦਰਾੜ ਪੈਦਾ ਹੁੰਦੀ ਹੈ ਕਿਸੇ ਵੀ ਰੀਜ਼ਨ ਕਰਕੇ, ਤਾਂ ਉੱਥੇ ਤੁਹਾਨੂੰ ਵੀ ਪਤਾ ਕਿ ਵਾਰ ਹੁੰਦੀ ਹੈ, ਜੰਗ ਹੁੰਦੀ ਹੈ, ਤਾਂ ਉਹਦੇ ਜਿਹੜੇ ਰਿਜ਼ਲਟਸ ਨੇ ਉਹ ਬਹੁਤ ਭਿਆਨਕ ਨਿਕਲਦੇ ਨੇ। ਅਤੇ ਪਾਸਟ ਦੀ ਜਿਹੜੀ ਹਿਸਟਰੀ ਹੈ, ਉਹਦੇ ਵਿੱਚ ਤਾਂ ਹੀ ਜਿਹੜੇ ਪੁਰਾਣੇ ਜੰਗਾਂ ਯੁੱਧ ਹੋਏ ਨੇ, ਉਹ ਤਾਂ ਸ਼ਾਮਿਲ ਕੀਤੇ ਜਾਂਦੇ ਨੇ ਤਾਂ ਜੋ ਜਿਹੜੇ ਬੱਚੇ ਉਹ ਸਿੱਖ ਸਕਣ ਕਿ ਜਿਹੜੀ ਬ੍ਰਦਰਹੁੱਡ ਹੈ ਨੈਸ਼ਨਲ ਲੈਵਲ 'ਤੇ ਅਤੇ ਇੰਟਰਨੈਸ਼ਨਲ ਲੈਵਲ 'ਤੇ, ਉਹ ਬਹੁਤ ਜ਼ਰੂਰੀ ਹੈ। ਨੈਕਸਟ ਹੈ ਹਿਊਮਨ ਸਟੱਡੀ। ਇਹਦੇ ਵਿੱਚ ਜਿਹੜੀ ਹਿਊਮਨ ਦੀ ਸਟੱਡੀ ਉਹ ਕੀਤੀ ਜਾਂਦੀ ਹੈ ਕਿ ਇੱਕ ਜਿਹੜਾ ਮਨੁੱਖ ਹੈ ਉਹ ਸ਼ੁਰੂ ਤੋਂ ਕਿਸ ਤਰ੍ਹਾਂ ਦਾ ਰਿਹਾ ਅਤੇ ਹੁਣ ਕਿਸ ਤਰ੍ਹਾਂ ਦਾ ਹੈ, ਕਿਉਂਕਿ ਜਿਹੜਾ ਮਨੁੱਖ ਦਾ ਸੁਭਾਅ ਹੈ ਉਹ ਮਟੀਰੀਅਲਿਸਟਿਕ ਹੈ। ਮਟੀਰੀਅਲਿਸਟਿਕ ਮੀਨਸ ਪਦਾਰਥਵਾਦੀ। ਉਹ ਸੋਚਦਾ ਕਿ ਮੈਂ ਜਿਹੜੀਆਂ ਵੱਧ ਤੋਂ ਵੱਧ ਚੀਜ਼ਾਂ ਨੇ ਉਹ ਇਕੱਠੀਆਂ ਕਰਾਂ। ਇਸ ਕਰਕੇ ਜਿਹੜਾ ਹਿਊਮਨ ਬੀਇੰਗ ਹੈ, ਉਹਦੀ ਸੁਭਾਅ ਦੀ ਜਿਹੜੀ ਸਟੱਡੀ ਹੈ, ਉਹ ਵੀ ਇਹਦੇ ਵਿੱਚ ਕੀਤੀ ਜਾਂਦੀ ਹੈ। ਨੈਕਸਟ ਹੈ ਸਟੱਡੀ ਆਫ ਕਮਿਊਨਿਟੀਜ਼। ਫਿਰ ਸੋਸ਼ਲ ਸਟੱਡੀ ਦੀ ਨੇਚਰ ਦੇ ਵਿੱਚ ਜਿਹੜਾ ਕਮਿਊਨਿਟੀਜ਼ ਨੇ, ਜਿਹੜੇ ਸਮੁਦਾਇ ਨੇ, ਉਹਨਾਂ ਦੀ ਸਟੱਡੀ ਵੀ ਆਉਂਦੀ ਹੈ, ਕਿਉਂਕਿ ਹਰ ਇੱਕ ਸਮੁਦਾਇ ਦਾ ਆਪਣਾ ਵੱਖਰਾ ਕਲਚਰ ਹੁੰਦਾ, ਵੱਖਰੇ ਉਹਨਾਂ ਦੇ ਰੀਤੀ ਰਿਵਾਜ ਹੁੰਦੇ ਨੇ, ਰਹਿਣ ਸਹਿਣ ਹੁੰਦਾ ਅਤੇ ਵੱਖ ਵੱਖ ਉਹਨਾਂ ਦਾ ਖਾਣ ਪੀਣ ਦੇ ਢੰਗ ਹੁੰਦੇ ਨੇ ਅਤੇ ਉਹਨਾਂ ਦੀ ਬੋਲੀ ਵੀ ਵੱਖਰੀ ਹੁੰਦੀ ਹੈ। ਇਸ ਕਰਕੇ ਸੋਸ਼ਲ ਸਟੱਡੀ ਦੇ ਵਿੱਚ ਜਿਹੜੀ ਕਮਿਊਨਿਟੀ ਦੀ ਸਟੱਡੀ ਵੀ ਆਉਂਦੀ ਹੈ। ਨੈਕਸਟ ਹੈ ਪ੍ਰੈਪਰੇਸ਼ਨ ਆਫ ਸੋਸ਼ਲ ਲਿਵਿੰਗ। ਫਿਰ ਇਹ ਸਮਾਜਿਕ ਜੀਵਨ ਦੇ ਲਈ ਤਿਆਰ ਵੀ ਕਰਦੇ ਸਾਨੂੰ। ਜੋ ਸੋਸ਼ਲ ਸਟੱਡੀਜ਼ ਸਬਜੈਕਟ ਹੈ, ਸਮਾਜਿਕ ਸਿੱਖਿਆ, ਉਹ ਸਾਨੂੰ ਸਮਾਜ ਦੇ ਵਿੱਚ ਰਹਿਣ ਦੇ ਲਈ ਤਿਆਰ ਕਰਦਾ, ਯੋਗ ਬਣਾਉਂਦਾ ਸਾਨੂੰ ਕਿ ਤੁਸੀਂ ਕਿਸ ਤਰੀਕੇ ਨਾਲ ਵਧੀਆ ਸਮਾਜ ਨੂੰ ਸਿਰਜ ਸਕਦੇ ਹੋ ਅਤੇ ਉੱਥੇ ਤੁਸੀਂ ਰਹਿ ਸਕਦੇ ਹੋ। ਅਤੇ ਨਾਲ ਨਾਲ ਸਾਨੂੰ ਸਮਾਜ ਦੇ ਵਿੱਚ ਜਿਹੜੀਆਂ ਵਧੀਆ ਗੱਲਾਂ ਹੁੰਦੀਆਂ ਨੇ, ਉਹਨਾਂ ਤੋਂ ਵੀ ਜਾਣੂ ਕਰਾਉਂਦਾ ਅਤੇ ਜਿਹੜੀਆਂ ਗੱਲਾਂ ਘਟੀਆ ਵਾਪਰਦੀਆਂ ਨੇ, ਉਹਨਾਂ ਬਾਰੇ ਵੀ ਸਾਨੂੰ ਅਵੇਅਰ ਕਰਦਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਕਿਵੇਂ ਬਚ ਸਕਦੇ ਹੋ ਅਤੇ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਦੂਰ ਕਰ ਸਕਦੇ ਹੋ। ਮੀਨਜ਼ ਸੋਸ਼ਲ ਅਵੇਅਰਨੈਸ ਪੈਦਾ ਕਰਦਾ ਸਾਡੇ 'ਚ। ਨੈਕਸਟ ਹੈ ਕ੍ਰੀਏਸ਼ਨ ਆਫ ਰਿਸਪੋਂਸੀਬਲ ਸਿਟੀਜ਼ਨਸ। ਫਿਰ ਇਹ ਜ਼ਿੰਮੇਵਾਰ ਨਾਗਰਿਕ ਵੀ ਪੈਦਾ ਕਰਦਾ ਹੈ, ਕਿਉਂਕਿ ਬੱਚੇ ਨੂੰ ਆਪਣੀਆਂ ਡਿਊਟੀਜ਼ ਅਤੇ ਕਿਹੜੇ ਕਿਹੜੇ ਰਾਈਟਸ ਨੇ, ਉਹਨਾਂ ਬਾਰੇ ਪਤਾ ਲੱਗਦਾ, ਤਾਂ ਉਹਦੇ ਨਾਲ ਜਿਹੜੇ ਬੱਚੇ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਦੇ ਯੋਗ ਹੋ ਜਾਂਦੇ ਨੇ। ਨੈਕਸਟ ਹੈ ਪ੍ਰੈਕਟੀਕਲ ਸਬਜੈਕਟ। ਇਹ ਇੱਕ ਪ੍ਰੈਕਟੀਕਲ ਸਬਜੈਕਟ ਹੈ ਸੁਭਾਅ ਪੱਖੋਂ। ਪ੍ਰੈਕਟੀਕਲ ਕਿਵੇਂ? ਕਿਉਂਕਿ ਜਿਹੜੀ ਚੀਜ਼ ਸਾਨੂੰ ਦੱਸੀ ਗਈ ਹੈ, ਉਹ ਪ੍ਰੈਕਟੀਕਲੀ ਵੀ ਹੁੰਦੀ ਹੈ। ਜਿਵੇਂ ਕਿ ਅਸੀਂ ਕਨਸਟੀਟਿਊਸ਼ਨ ਬਾਰੇ ਪੜ੍ਹਦੇ ਹਾਂ, ਤਾਂ ਕਨਸਟੀਟਿਊਸ਼ਨ ਦੇ ਵਿੱਚ ਅਸੀਂ ਕਿਸੇ ਵੀ ਧਾਰਾ ਬਾਰੇ ਪੜ੍ਹਦੇ ਹਾਂ ਤਾਂ ਉਹਨੂੰ ਦੇਖੋ ਪ੍ਰੈਕਟੀਕਲੀ ਅਪਲਾਈ ਕੀਤਾ ਜਾਂਦਾ, ਜਿੱਥੇ ਕਿ ਜਿਹੜੀਆਂ ਕੋਰਟਸ ਨੇ ਜੋ ਫੈਸਲੇ ਦਿੰਦੀਆਂ ਨੇ।
ਤੇ ਫਿਰ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਕਿੰਨੇ ਮੈਂਬਰ ਲੋਕ ਸਭਾ ਦੇ ਹੁੰਦੇ ਆ, ਕਿੰਨੇ ਰਾਜ ਸਭਾ ਦੇ ਹੁੰਦੇ ਆ, ਕਿਵੇਂ ਉਹਨਾਂ ਦੀ ਜਿਹੜੀ ਚੋਣ ਆ ਹੁੰਦੀ ਹੈ, ਤਾਂ ਉਹ ਸਾਰਾ ਇਹਦੇ ਵਿੱਚ ਪ੍ਰੈਕਟੀਕਲੀ ਹੀ ਅਪਲਾਈ ਹੁੰਦਾ ਸਾਡੇ ਸਮਾਜ ਦੇ ਵਿੱਚ। ਨੈਕਸਟ ਹੈ ਕ੍ਰੀਏਟਸ ਅਵੇਅਰਨੈਸ। ਇਹ ਅਵੇਅਰਨੈਸ ਵੀ ਕ੍ਰੀਏਟ ਕਰਦਾ, ਸਾਨੂੰ ਪਾਸਟ ਬਾਰੇ ਵੀ ਜਾਣਕਾਰੀ ਦਿੰਦਾ ਅਤੇ ਪਾਸਟ ਤੋਂ ਬਾਅਦ ਜਿਹੜਾ ਹੁਣ ਵਾਲਾ ਪ੍ਰੈਜ਼ੈਂਟ ਹੈ, ਉਹ ਪਹਿਲਾਂ ਵਾਲਾ ਦਾ ਫਿਊਚਰ ਸੀ ਉਹ ਕਿਸ ਤਰ੍ਹਾਂ ਦਾ ਰਿਹਾ, ਅਤੇ ਹੁਣ ਵਾਲਾ ਜਿਹੜਾ ਪ੍ਰੈਜ਼ੈਂਟ ਹੈ ਉਹ ਸਾਡਾ ਨੈਕਸਟ ਫਿਊਚਰ ਹੋਏਗਾ ਤਾਂ ਉਹ ਕਿਸ ਤਰ੍ਹਾਂ ਦਾ ਹੋਏਗਾ, ਇਹ ਸਾਨੂੰ ਅਵੇਅਰ ਵੀ ਕਰਦਾ। ਸੋਸਾਇਟੀ ਦੇ ਨਾਲ ਰਿਲੇਟਡ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਕਿਸ ਤਰ੍ਹਾਂ ਦੇ ਕੰਮ ਕਰ ਰਹੀਆਂ ਨੇ, ਕਿਵੇਂ ਉਹਨਾਂ ਨੂੰ ਚੁਣਿਆ ਜਾਂਦਾ ਹੈ ਅਤੇ ਕਿਹੜੀਆਂ ਕਿਹੜੀਆਂ ਪੋਲੀਟੀਕਲ ਪਾਰਟੀਜ਼ ਨੇ ਅਤੇ ਉਹ ਪੋਲੀਟੀਕਲ ਪਾਰਟੀਜ਼ ਕਿਸ ਤਰੀਕੇ ਨਾਲ ਲੋਕਾਂ ਨੂੰ ਇਫੈਕਟ ਕਰਦੀਆਂ ਨੇ। ਨੈਕਸਟ ਹੈ ਇੰਟੈਗ੍ਰੇਸ਼ਨ ਆਫ ਨੌਲੇਜ। ਫਿਰ ਇਹਦੇ ਵਿੱਚ ਜਿਹੜੀ ਨੌਲੇਜ ਆ ਉਹਦਾ ਏਕੀਕ੍ਰਿਤ, ਗਿਆਨ ਦਾ ਏਕੀਕਰਨ ਕੀਤਾ ਗਿਆ ਹੈ, ਕਿਉਂਕਿ ਅਸੀਂ ਇਹਦੇ ਵਿੱਚ ਹਿਸਟਰੀ, ਪੋਲੀਟੀਕਲ ਸਾਇੰਸ, ਇਕਨੋਮਿਕਸ ਅਤੇ ਸਿਵਿਕਸ, ਹੁਣ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਇਕੱਠੀ ਹੀ ਇੱਕ ਸਬਜੈਕਟ ਦੇ ਵਿੱਚੋਂ ਪ੍ਰਾਪਤ ਕਰਦੇ ਹਾਂ, ਜਦ ਕਿ ਸਬਜੈਕਟ ਵੱਖਰੇ ਵੱਖਰੇ ਨੇ, ਬਟ ਇਹਨਾਂ ਨੂੰ ਕੰਬਾਈਨ ਇਸ ਕਰਕੇ ਕੀਤਾ ਗਿਆ, ਇੰਟੈਗਰੇਟ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਸਾਰੇ ਹੀ ਹਿਊਮਨ ਦੀ ਸਟੱਡੀ ਦੇ ਨਾਲ ਸੰਬੰਧਿਤ ਨੇ। ਨੈਕਸਟ ਹੈ integration of past, present and future. ਹੁਣ ਇਹਦੇ ਵਿੱਚ ਇੰਟੈਗ੍ਰੇਸ਼ਨ ਮੀਨਸ ਏਕੀਕ੍ਰਿਤ ਕੀਤਾ ਗਿਆ ਕਿਸ ਚੀਜ਼ ਦਾ? ਪਾਸਟ ਦਾ ਵੀ, ਪ੍ਰੈਜ਼ੈਂਟ ਦਾ ਵੀ ਅਤੇ ਫਿਊਚਰ ਦਾ ਵੀ। ਪਾਸਟ ਹੁਣ ਜਿਹੜਾ ਲੰਘ ਚੁੱਕਿਆ, ਪ੍ਰੈਜ਼ੈਂਟ ਚੱਲ ਰਿਹਾ। ਹੁਣ ਜਿਹੜਾ ਪ੍ਰੈਜ਼ੈਂਟ ਹੈ ਇਹਦੇ ਵਿੱਚ ਪਾਸਟ ਦੀਆਂ ਘਟਨਾਵਾਂ ਨੂੰ ਤਾਂ ਸ਼ਾਮਿਲ ਕੀਤਾ ਜਾਂਦਾ ਹੈ ਤਾਂ ਜੋ ਕੋਰਿਲੇਟ ਕਰਕੇ ਦੱਸਿਆ ਜਾ ਸਕੇ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜੇ ਪੁਰਾਣੇ ਟਾਈਮ ਦੇ ਵਿੱਚ ਹਾਲਾਤ ਪੈਦਾ ਹੋਏ ਉਹਨਾਂ ਤੋਂ ਕਿਵੇਂ ਬਚ ਸਕਦੇ ਹੋ। ਫਿਰ ਫਿਊਚਰ ਵੀ ਇਹਦੇ ਵਿੱਚ ਦੱਸਿਆ ਜਾਂਦਾ ਕਿ ਜਿਹੜਾ ਫਿਊਚਰ ਆ ਕਿਸ ਤਰ੍ਹਾਂ ਦਾ ਹੋਏਗਾ। ਜਿਵੇਂ ਕਿ ਪਾਸਟ ਵਾਲਿਆਂ ਦਾ ਫਿਊਚਰ ਹੁਣੇ ਚੱਲ ਰਿਹਾ ਤਾਂ ਉਹ ਕਿਸ ਤਰ੍ਹਾਂ ਦਾ ਹੈ, ਤਾਂ ਇਹਦੇ 'ਚ ਕਿਵੇਂ ਚੇਂਜਸ ਆਈਆਂ, ਕਿਵੇਂ ਜਿਹੜਾ ਹਿਊਮਨ ਬੀਇੰਗ ਆ ਉਹ ਚੇਂਜ ਹੋਇਆ, ਕਿਵੇਂ ਉਹ ਇੰਨਾ ਜ਼ਿਆਦਾ ਜਿਹੜਾ ਮਟੀਰੀਅਲਿਸਟਿਕ ਆ ਉਹ ਬਣ ਗਿਆ, ਕਿਵੇਂ ਉਹਨੇ ਜਿਹੜੀ ਤਰੱਕੀ ਆ ਉਹ ਕੀਤੀ ਹੈ। ਅਤੇ ਫਿਊਚਰ ਦੇ ਵਿੱਚ ਵੀ ਦੇਖੋ ਅਸੀਂ ਸੁਣਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹਿਊਮਨ ਬੀਇੰਗ ਆ ਉਹਨੂੰ ਬਹੁਤ ਘੱਟ ਜਿਹੜੇ ਕੰਮ ਨੇ ਖੁਦ ਕਰਨੇ ਪੈਣਗੇ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਜਾਂ ਜਿਹੜੇ ਰੋਬੋਟਸ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਇਹ ਸਾਡਾ ਫਿਊਚਰ ਵੀ ਦੱਸਦਾ ਹੈ। ਨੈਕਸਟ ਹੈ ਐਮਫੈਸਿਸ ਔਨ ਪਰਸਨੈਲਿਟੀ ਡਿਵੈਲਪਮੈਂਟ। ਫਿਰ ਸੋਸ਼ਲ ਸਟੱਡੀ ਦੀ ਨੇਚਰ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਹੈ ਉਹਦੇ ਉੱਪਰ ਵੀ ਜ਼ੋਰ ਦਿੱਤਾ ਜਾਂਦਾ ਹੈ, ਕਿਉਂਕਿ ਇੱਕ ਜਿਹੜਾ ਵਿਅਕਤੀ ਹੈ ਉੱਥੋਂ ਹੀ ਸੋਸ਼ਲ ਸਟੱਡੀ ਦੇ ਵਿੱਚੋਂ ਹੀ ਸਿੱਖਦਾ ਹੈ ਕਿ ਸਮਾਜ ਦੇ ਵਿੱਚ ਮੈਂ ਕਿਸ ਤਰੀਕੇ ਨਾਲ ਰਹਿਣਾ ਹੈ, ਅਤੇ ਉਹਦੇ ਅਕੋਰਡਿੰਗ ਹੀ ਉਹਦੀ ਜਿਹੜੀ ਪਰਸਨੈਲਿਟੀ ਉਹ ਡਿਵੈਲਪਮੈਂਟ ਹੁੰਦੀ ਹੈ। ਲੀਡਰਸ਼ਿਪ ਦੀਆਂ ਕੁਆਲਿਟੀਜ਼ ਸਿੱਖਦਾ ਉਹ। ਨੈਕਸਟ ਹੈ ਇੰਟਰੈਕਸ਼ਨ ਵਿਦ ਇਨਵਾਇਰਨਮੈਂਟ। ਫਿਰ ਇਨਵਾਇਰਨਮੈਂਟ ਦੇ ਨਾਲ ਅੰਤਰਕਿਰਿਆ, ਇਹ ਵੀ ਸੋਸ਼ਲ ਸਟੱਡੀ ਦੇ ਨੇਚਰ ਦੇ ਵਿੱਚ ਸ਼ਾਮਿਲ ਹੈ, ਕਿਉਂਕਿ ਇੱਕ ਜਿਹੜਾ ਹਿਊਮਨ ਬੀਇੰਗ ਹੈ ਉਹ ਆਪਣੇ ਇਨਵਾਇਰਨਮੈਂਟ ਦੇ ਵਿੱਚ ਜਦੋਂ ਕੋਈ ਵੀ ਇੰਟਰੈਕਸ਼ਨ ਕਰਦਾ, ਕੋਈ ਵੀ ਅੰਤਰਕਿਰਿਆ ਕਰਦਾ, ਤਾਂ ਉਦੋਂ ਹੀ ਜਿਹੜੀਆਂ ਕੁਛ ਘਟਨਾਵਾਂ ਨੇ ਉਦੋਂ ਵਾਪਰਦੀਆਂ ਨੇ। ਮੀਨਸ ਜਦੋਂ ਅਸੀਂ ਆਪਣੇ ਇਨਵਾਇਰਨਮੈਂਟ ਨਾਲ ਕੋਈ ਛੇੜਛਾੜ ਕਰਦੇ ਹਾਂ ਤਾਂ ਉਹਦੇ ਨਾਲ ਜਿਹੜੇ ਗਲਤ ਪ੍ਰਭਾਵ ਨੇ ਉਹ ਪੈਂਦੇ ਨੇ। ਜਿਵੇਂ ਕਿ ਅਸੀਂ ਦੇਖੋ ਦਰੱਖਤਾਂ ਦੀ ਕਟਾਈ ਲਗਾਤਾਰ ਕਰ ਰਹੇ ਹਾਂ ਤਾਂ ਉਹਦੇ ਨਾਲ ਕੀ ਹੋ ਰਿਹਾ? ਸਾਡਾ ਜਿਹੜਾ ਜਲਵਾਯੂ ਆ ਪ੍ਰਭਾਵਿਤ ਹੋ ਰਿਹਾ, ਮੀਨਸ ਚੇਂਜਸ ਆ ਰਹੀਆਂ ਨੇ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਸਰਦੀ ਬਹੁਤ ਜ਼ਿਆਦਾ ਪੈਂਦੀ ਹੈ, ਜਾਂ ਸਰਦੀ ਕਈ ਵਾਰ ਬਹੁਤ ਘੱਟ ਪੈਂਦੀ ਹੈ।
ਨੈਕਸਟ ਹੈ contribute to total aims of education. ਫਿਰ ਜਿਹੜੇ ਐਜੂਕੇਸ਼ਨ ਦੇ ਏਮਸ ਨੇ, ਉਹਨਾਂ ਨੂੰ ਵੀ ਜਿਹੜੀ ਇਹਦੀ ਕੰਟਰੀਬਿਊਸ਼ਨ ਹੈ, ਕਿਉਂਕਿ ਐਜੂਕੇਸ਼ਨ ਦੇ ਜਿਹੜੇ ਏਮਸ ਨੇ, ਉਹ SST ਨੂੰ ਦੇਖ ਕੇ ਨਿਰਧਾਰਿਤ ਕੀਤੇ ਜਾਂਦੇ ਕਿ ਅਸੀਂ ਕੀ ਪੜ੍ਹਾਉਣਾ, ਉਹਦੇ ਅਕੋਰਡਿੰਗ ਹੀ ਜਿਹੜੇ ਏਮਸ ਨਿਰਧਾਰਿਤ ਹੁੰਦੇ ਨੇ। ਹੁਣ ਅਸੀਂ ਬੱਚਿਆਂ ਨੂੰ ਵਧੀਆ ਸਿਟੀਜ਼ਨ ਬਣਾਉਣਾ, ਇਹ ਏਮ ਐਜੂਕੇਸ਼ਨ ਦਾ, ਉਹਦੀ ਪਰਸਨੈਲਿਟੀ ਡਿਵੈਲਪਮੈਂਟ ਕਰਨੀ ਹੈ, ਤਾਂ ਇਹ ਸੋਸ਼ਲ ਸਟੱਡੀ ਦੇ ਵਿੱਚ ਜਿਹੜਾ ਕਰਿਕੂਲਮ ਹੈ, ਉਹਨੂੰ ਉਹਦੇ ਅਕੋਰਡਿੰਗ ਹੀ ਸ਼ਾਮਿਲ ਕੀਤਾ ਜਾਂਦਾ ਹੈ, ਤਾਂ ਜੋ ਜਿਹੜੇ ਐਜੂਕੇਸ਼ਨ ਦੇ ਏਮਸ ਨੇ, ਉਹਨਾਂ ਨੂੰ ਵਧੀਆ ਨਿਰਧਾਰਿਤ ਕੀਤਾ ਜਾ ਸਕੇ। ਨੈਕਸਟ ਹੈ study of society, for society and through society. ਹੁਣ ਸੋਸ਼ਲ ਸਟੱਡੀਜ਼ ਕੀ ਹੈ? ਪਹਿਲੀ ਗੱਲ ਤਾਂ ਇਹ ਸੁਸਾਇਟੀ ਦੀ ਸਟੱਡੀ ਹੈ, ਮੀਨਜ਼ ਸਮਾਜ ਦਾ ਅਧਿਐਨ ਹੈ। ਇਹਦੇ ਵਿੱਚ ਸਮਾਜ ਬਾਰੇ ਜਿਹੜੀ ਸਟੱਡੀ ਉਹ ਕੀਤੀ ਜਾਂਦੀ ਹੈ। ਫਿਰ ਫॉर ਸੁਸਾਇਟੀ, ਤੇ ਸੁਸਾਇਟੀ ਦੇ ਲਈ ਹੀ ਜਿਹੜੀ ਸਾਰੀ ਸਟੱਡੀ ਉਹ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸੁਸਾਇਟੀ ਦੀ ਵੈਲਫੇਅਰ ਸ਼ਾਮਿਲ ਹੈ। ਐਂਡ ਥਰੂ ਸੁਸਾਇਟੀ, ਤੇ ਕਿਹਦੇ ਦੁਆਰਾ ਕੀਤੀ ਜਾਂਦੀ ਹੈ? ਸੁਸਾਇਟੀ ਦੇ ਦੁਆਰਾ। ਸੁਸਾਇਟੀ ਦੇ ਦੁਆਰਾ ਸੁਸਾਇਟੀ ਦੇ ਲਈ ਸੁਸਾਇਟੀ ਦੀ ਜਿਹੜੀ ਸਟੱਡੀ ਉਹ ਕੀਤੀ ਜਾਂਦੀ ਹੈ। ਹੁਣ ਇਹਦੇ ਵਿੱਚ ਤਾਂ ਜੋ ਜਿਹੜੀ ਸਾਡਾ ਸਮਾਜ ਹੈ, ਸਾਡੀ ਜਿਹੜੀ ਕਮਿਊਨਿਟੀ ਹੈ, ਉਹਦੀ ਵੈਲਫੇਅਰ ਹੋ ਸਕੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਸਿਰਫ ਇੰਨਾ ਹੀ। Thank you.